ਦਿੱਲੀ ਵਿੱਚ ਭਾਰੀ ਬੋਤ ਮਤ ਦੇ ਨਾਲ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸਥਾਪਿਤ ਹੋਣ ਤੇ ਜਿੱਤ ਦੀ ਖੁਸ਼ੀ ਵਿੱਚ ਅੱਜ ਬਲਾਚੌਰ ਮੇਨ ਚੌਂਕ ਵਿਖੇ ਭਾਜਪਾ ਜ਼ਿਲ੍ਹਾ ਪ੍ਰਧਾਨ ਐਡਵੋਕੇਟ ਰਾਜਵਿੰਦਰ ਸਿੰਘ ਲੱਕੀ ਦੀ ਅਗਵਾਈ ਹੇਠ ਸਮੂਹ ਭਾਜਪਾ ਵਰਕਰਾਂ ਨੇ ਲੱਡੂ ਵੰਡ ਕੇ ਇੱਕ ਦੂਜੇ ਦਾ ਮੂੰਹ ਮਿੱਠਾ ਕੀਤਾ ਅਤੇ ਇਸ ਮੌਕੇ ਤੇ ਭਾਜਪਾ ਵਰਕਰਾਂ ਨੇ ਕਿਹਾ ਕਿ ਇਹ ਭਾਜਪਾ ਦੀ ਜਿੱਤ ਹੈ ਭਾਜਪਾ ਨੇ ਜੋ ਕੰਮ ਕੀਤੇ ਆ ਉਸ ਦੇ ਆਧਾਰ ਤੇ ਜਿੱਤ ਪੱਕੀ ਹੋਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕ ਦੁਖੀ ਸਨ ਜਿਸ ਕਰਕੇ ਉਹਨਾਂ ਨੇ ਇਹ ਬਦਲਾਵ ਲਿਆਂਦਾ ਉਹਨਾਂ ਨੇ ਕਿਹਾ ਕੇ ਦਿੱਲੀ ਵਿੱਚ ਜੋ ਹਰੇਕ ਕੰਮ ਵਿਕਾਸ ਦਾ ਹੋਏਗਾ ਉਸ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ ਇਸ ਮੌਕੇ ਤੋਂ ਨਾ ਬੋਲ ਹੋਰ ਕੀ ਕੁਝ ਕਿਹਾ ਗਿਆ ਆਉ ਤੁਹਾਡਾ ਨਾ ਕਰਦੀਆਂ ਸਾਂਝਾ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਦਿੱਲੀ ਜਿਹੜਾ ਹਿੰਦੁਸਤਾਨ ਦਾ ਦਿਲ ਹੈ ਉੱਥੇ ਦੇ ਲੋਕਾਂ ਨੇ ਇਹ ਦੱਸ ਦਿੱਤਾ ਕਿ ਇਹ ਝੂਠ ਦੀ ਰਾਜਨੀਤੀ ਦੇਸ਼ ਦੇ ਅੰਦਰ ਨਹੀਂ ਚੱਲ ਸਕਦੀ ਇਹ ਆਮ ਆਦਮੀ ਪਾਰਟੀ ਵਾਲੇ ਨੇ ਝੂਠੀਆਂ ਗੱਲਾਂ ਕਰਕੇ ਕਿ ਜੀ ਅਸੀਂ ਸਰਕਾਰੀ ਘਰ ਨਹੀਂ ਲਵਾਵਾਂਗੇ ਅਸੀਂ ਜੀ ਗਨਮੈਨ ਨਹੀਂ ਲਵਾਵਾਂਗੇ ਅਸੀਂ ਗੱਡੀਆਂ ਨਹੀਂ ਲਵਾਵਾਂਗੇ ਅੱਜ ਤੁਸੀਂ ਦੇਖੋ ਉੱਥੇ ਸ਼ੀਸ਼ ਮਹਿਲ ਬਣਾ ਲਿਆ ਅੱਜ ਤੁਸੀਂ ਦੇਖੋ ਗੱਡੀਆਂ ਦੇ بڑے بڑے ਕਾਫਲੇ ਸਿਕਿਉਰਟੀ ਜਿਹੜੀ ਉੱਥੇ ਵਾਲੀ ਤਾਂ ਸਿਗੀ ਸਿਗੀ ਸਾਡੀ ਪੰਜਾਬ ਵਾਲੀ ਵੀ ਲੈ ਕੇ ਤੇ ਝੂਠੀਆਂ ਗੱਲਾਂ ਕਰਕੇ ਜੀ ਕਿ ਜੀ ਅਸੀਂ ਸਕੂਲ ਬੜੇ ਵਧੀਆ ਬਣਾਵਾਂਗੇ ਅਸੀਂ ਹਸਪਤਾਲ ਵਧੀਆ ਬਣਾਵਾਂਗੇ ਅਸੀਂ ਇਹ ਕਰਾਂਗੇ ਅਸੀਂ ਉਹ ਕਰਾਂਗੇ ਦੇਖੋ ਨਾ ਪਾਣੀ ਮਿਲਿਆ ਨਾ ਬਿਜਲੀ ਮਿਲੀ ਨਾ ਸਵਾਸਤ ਮਿਲਿਆ ਜਦੋਂ ਇਹ ਸਾਰੀਆਂ ਚੀਜ਼ਾਂ ਹੋਈਆਂ ਤਾਂ ਦਿੱਲੀ ਦੇ ਲੋਕਾਂ ਨੇ ਆਪਣਾ ਜਿਹੜਾ ਫੈਸਲਾ ਸੁਣਾਇਆ ਕਿ ਅਸਲੀ ਗੱਲ ਸੱਚੀ ਗੱਲ ਕਰਨ ਵਾਲੇ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਐ ਜਿਨ੍ਹਾਂ ਨੇ ਕੰਮ ਕਰਕੇ ਦਿਖਾ ਦਿੱਤਾ ਕਿ بڑے بڑے ਏਮਜ਼ ਵਰਗੇ ਹਸਪਤਾਲ ਬਣਾਤੇ بڑے بڑے ਕਾਲਜ ਬਣਾਤੇ ਐਸੇ ਸੜਕਾਂ ਦੇ ਜਾਲ ਬਣਾਤੇ ਨਵੀਆਂ ਟ੍ਰੇਨਾਂ ਨਵੇਂ ਬੱਸ ਸਟੈਂਡ ਨਵੇਂ ਆਪਣੇ ਚ ਹਵਾਈ ਜਹਾਜ਼ ਨਵੇਂ 에어ਪੋਰਟ ਲੋਕ ਹੁਣ ਜਿਹੜੇ ਇਹ ਸੋਚਦੇ ਸੀ ਕਿ ਸਾਡਾ ਦੇਸ਼ ਬਾਕੀ ਮੁਲਕਾਂ ਨਾਲੋਂ 100 ਸਾਲ ਪਿੱਛੇ ਐ ਅੱਜ ਲੋਕ ਬੜੇ ਗਰਵ ਨਾਲ ਕਹਿਣ ਲੱਗ ਗਏ ਸੀ ਕਿ ਸਾਡਾ ਦੇਸ਼ ਬਾਹਰਲੇ ਮੁਲਕਾਂ ਦੇ ਬਰਾਬਰ ਐ ਤੇ ਅਸੀਂ ਉਹਨਾਂ ਬਾਹਰਲੇ ਮੁਲਕਾਂ ਤੋਂ ਅੱਗੇ ਨਿਕਲ ਕੇ ਜਾਣਾ ਤੇ ਜਦੋਂ ਐਸੇ ਹਾਲਾਤ ਹੋਏ ਤਾਂ ਦੇਸ਼ ਦੇ ਲੋਕਾਂ ਨੇ ਦਿੱਲੀ ਦੇ ਲੋਕਾਂ ਨੇ ਇੱਕ ਫੈਸਲਾ ਸੁਣਾਇਆ ਤੇ ਬਹੁਮਤ ਦੇ ਨਾਲ ਮੈਨੂੰ ਲੱਗਦਾ 48 ਸੀਟਾਂ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਉੱਥੇ ਨਵੀਂ ਸਰਕਾਰ ਹੁਣ ਬਣ ਜਾ ਰਹੀ ਆ ਤੇ ਜਿਹੜੇ ਲੋਕ ਕਾਂਗਰਸ ਪਾਰਟੀ ਵਾਲੇ ਜਿਹੜੇ ਉੱਥੇ ਜਾ ਕੇ ਸਾਰਾ ਪੰਜਾਬ ਉੱਥੇ ਜਾ ਕੇ ਬੈਠਾ ਸੀਗਾ ਤੇ ਉੱਥੇ ਉਹਨਾਂ ਨੂੰ ਜ਼ੀਰੋ ਮਿਲਿਆ ਜ਼ੀਰੋ ਜਿਹੜਾ ਉੱਥੇ ਦਾ ਪ੍ਰਧਾਨ ਸੀ ਜਿਹੜਾ ਪੰਜਾਬ ਦਾ ਇੰਚਾਰਜ ਸੀ ਉਹ ਤੀਜੇ ਨੰਬਰ ਤੇ ਆਇਆ ਦੂਜੇ ਤੇ ਵੀ ਨਹੀਂ ਆ ਸਕਿਆ ਤੀਜੇ ਨੰਬਰ ਤੇ ਆਇਆ ਤੇ ਮੈਂ ਸਮਝਦਾ ਪੰਜਾਬ ਦੇ ਅੰਦਰ ਜਿਹੜੇ ਇਹਨਾਂ ਨੇ ਝੂਠੀਆਂ ਗੱਲਾਂ ਕਰਕੇ ਅੱਜ ਤੁਸੀਂ ਦੇਖ ਲਓ ਪੰਜਾਬ 'ਚ ਜਿੰਨੀ ਕਰਪਸ਼ਨ ਇੱਥੇ ਫੈਲੀ ਹੋਈ ਆ ਇੱਥੇ ਮਾਈਨਿੰਗ ਦਾ ਬੋਲ ਵਾਲਾ ਇੱਥੇ ਨਸ਼ੇ ਦਾ ਬੋਲ ਵਾਲਾ ਇੱਥੇ ਤਹਿਸੀਲ ਕਚਹਿਰੀ ਥਾਣਿਆਂ ਦੇ ਵਿੱਚ ਜਿਹੜੀਆਂ ਬੋਲੀਆਂ ਲੱਗ ਰਹੀਆਂ ਉਹਦਾ ਜਿਹੜਾ ਬੋਲ ਵਾਲਾ ਲੋਕਾਂ ਨੇ ਤੁਸੀਂ ਆਣ ਵਾਲੇ 2 ਸਾਲਾਂ ਬਾਅਦ ਦੇਖਿਓ ਇਹਨਾਂ ਦੇ ਹਾਲਾਤ ਕੀ ਹੋਣੇ ਇਹ ਜਿਹੜੇ 92 ਹੈ ਨਾ ਇਹ 92 ਦੇ ਦੋਏ ਸ਼ਾਇਦ ਰਹਿ ਜਾਣ ਤੇ ਪੂਰੀ ਤਰ੍ਹਾਂ ਲੋਕ ਇਹਨਾਂ ਨੂੰ ਹੈਰਾਨਗੇ ਤੇ ਮੈਂ ਸਮਝਦਾ ਕਿ ਦਿੱਲੀ ਜਿੱਤ ਕੇ ਲੋਕਾਂ ਨੇ ਫੈਸਲਾ ਦੇ ਦਿੱਤਾ ਕਿ ਅਗਲਾ ਜਿਹੜਾ ਹੁਣ ਨਿਸ਼ਾਨਾ ਉਹ ਪੰਜਾਬ ਦਾ ਹੈ ਤੇ ਪੰਜਾਬ ਦੇ ਅੰਦਰ ਪੰਜਾਬ ਦਾ ਵਰਕਰ ਪੰਜਾਬ ਦੇ ਲੀਡਰ ਹੁਣ ਮਿਹਨਤ ਕਰਨਗੇ ਹੋਰ ਮਿਹਨਤ ਕਰਕੇ ਲੋਕਾਂ ਨੂੰ ਲੋਕਾਂ ਤੱਕ ਕੇਂਦਰ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਉਹ ਘਰ ਘਰ ਪਹੁੰਚਾ ਕੇ ਇਹ ਦੱਸਣਗੇ ਕਿ ਸਾਡੀ ਜਿਹੜੀ ਕੇਂਦਰ ਦੀ ਸਰਕਾਰ ਹੈ ਉਹ ਲੋਕ ਭਲਾਈ ਵਾਲੀ ਸਰਕਾਰ ਹੈ ਤੇ ਜੇ ਤੁਸੀਂ ਪੰਜਾਬ 'ਚ ਵੀ ਸਰਕਾਰ ਬਣਾਓਗੇ ਡਬਲ ਇੰਜਨ ਦੀ ਤਾਂ ਬੜੀ ਰਫਤਾਰ ਦੇ ਨਾਲ ਪੰਜਾਬ ਜਿਹੜਾ ਅੱਜ ਪਿੱਛੇ ਨੂੰ ਜਾ ਰਿਹਾ ਉਹਨੂੰ ਅੱਗੇ ਲੈ ਕੇ ਜਾਵਾਂਗੇ ਦਿੱਲੀ ਦੇ ਵਿੱਚ ਜਿਹੜੀ ਜਿੱਤ ਹੋਈ ਆ ਏ ਮੋਦੀ ਸਰਕਾਰ ਦੀ ਨੀਤੀਆਂ ਦੀ ਜਿੱਤ ਹੋਈ ਆ আর ਜੋtheta ਦੇ ਵਰਕਰ ਕਾਰਜ ਕਰਤਾ ਦੀ ਮਿਹਨਤ ਦੀ ਜਿੱਤ ਹੋਈ ਆ আর ਸਭ ਤੋਂ ਵੱਡੀ ਹਾਰ ਜਿਹੜੀ ਆ ਧੋਖੇਬਾਜ਼ੀ ਦੇ ਜੋ ਕਮ ਕੇਸ਼ਰੀਵਾਲ ਨੇ ਕੀਤੇ ਲੋਕਾਂ ਨਾਲ ਧੋਖਾ ਕੀਤਾ ਉਹ ਯੋਜਨਾਵਾਂ ਜਿਹੜੀਆਂ ਕੀ ਦਿੱਲੀ ਸੈਂਟਰ ਸਰਕਾਰ ਦੀ ਅਸੀਂ ਲਾਗੂ ਨੇ ਕੀਤੀ ਆ ਪਰ ਆਪਣਾ ਉਹ ਢਫਲੀ ਰਾਗ ਵਜਾਂਦਾ ਰਿਹਾ ਮੈਂ ਆ ਕੀਤਾ ਮੈਂ ਆ ਕੀਤਾ ਮੈਂ ਪੂਰਾ 1 ਮਹੀਨਾ ਦਿੱਲੀ ਲਾ ਕੇ ਆਈ ਆ ਕਿਤੇ ਕੋਈ ਯੋਜਨਾ ਹੈ ਉਹ ਦੀ ਸਾਨੂੰ ਦਿਖੀ ਨਹੀਂ ਬਿਜਲੀ ਪਾਣੀ ਦੇ ਵਿੱਚ ਲੋਕੀ ਕਹਿੰਦੇ ਸੀ ਸਾਨੂੰ ਬਿਜਲੀ ਦਾ ਬਿੱਲ ਵੀ ਆਉਂਦੇ ਆ ਔਰ ਪਾਣੀ ਦੇ ਵਿੱਚ ਜਿਹੜਾ ਟੈਂਕਰ mafia ਐਡਾ ਹੈਵੀ ਹੋਇਆ ਆ ਕਿ ਸਾਨੂੰ ਬਲੈਕ ਚ ਪਾਣੀ ਮਿਲਦਾ ਇਹ ਜਿਹੜੀ ਜਿੱਤ ਹੈ ਨਰਿੰਦਰ ਭਾਈ ਮੋਦੀ ਦੀ ਜਿੱਤ ਹੈ ਔਰ ਇੱਕ ਵਾਰੀ ਜਿਹੜੀ ਸਾਰੀ ਉੱਥੇ ਦੀ ਜਨਤਾ ਉਹਨਾਂ ਦਾ ਦੱਸ ਦਿੱਤਾ ਕਿ ਕੇਜਰੀਵਾਲ ਕਿੰਨਾ ਝੂਠਾ ਆ ਔਰ ਉਹਦੇ ਝੂਠ ਨੂੰ ਉਹਨਾਂ ਨੇ ਨਕਾਰ ਕੇ ਦਿੱਲੀ ਵਿੱਚ ਭਾਰਤੀ ਜਨਤਾ ਪਾਰਟੀ ਨੇ ਪੂਰੀ ਜਿੱਤ ਦਿੱਤੀ ਹੈ ਦਿੱਲੀ ਦੇ ਕਿਹੜੇ ਕਿਹੜੇ ਵਿਕਾਸ ਹੋਣਗੇ ਜਿਹੜੇ ਪਹਿਲਾਂ ਦਰਤੇ ਜਿਹੜੇ ਕਿ ਆਮ ਆਦਮੀ ਪਾਰਟੀ ਦਾਅਵੇ ਕਰ ਰਹੀ ਸੀ ਕਿ ਬਹੁਤ ਸਾਰੇ ਵਿਕਾਸ ਕੀਤੇ ਆ ਉਹਨਾਂ ਨੂੰ ਵਿਕਾਸ ਹਰ ਇੱਕ ਚੀਜ਼ ਦਿੱਲੀ ਦੀਆਂ ਸੜਕਾਂ ਦਿੱਲੀ ਦੇ ਵਿੱਚ ਪਾਣੀ ਦਿੱਲੀ ਦੇ ਵਿੱਚ ਬਿਜਲੀ ਲੋਕਾਂ ਨੂੰ ਸਫਾਈ ਹਰ ਇੱਕ ਚੀਜ਼ ਉਹ ਮੁਹੱਈਆ ਕੀਤੀ ਜਾਊਗੀ ਜਿਹੜੀ ਦਿੱਲੀ ਦੀ ਜਿਸ ਵਿੱਚ ਦਿੱਲੀ ਦੀ ਲੋੜ ਹੈਗੀ ਆ ਔਰ ਜਿੰਨੀਆਂ ਨੀਤੀਆਂ ਸੈਂਟਰ ਸਰਕਾਰ ਦੀਆਂ ਉਹ ਉੱਥੇ ਲਾਗੂ ਕੀਤੀਆਂ ਜਾਣਗੀਆਂ ਜਿਹੜੀਆਂ ਬਾਕੀ ਸਟੇਟਾਂ ਵਿੱਚ ਚੱਲ ਰਹੀਆਂ ਔਰ ਬਾਕੀ ਸਟੇਟਾਂ ਤਾਂ ਇੰਨੀਆਂ ਖੁਸ਼ਹਾਲ ਹੋ ਰਹੀਆਂ ਵਿਕਾਸ ਕੀਤਾ ਜਾਊਗਾ ਸਭ ਦਾ ਵਿਕਾਸ ਕੀਤਾ ਜਾਊਗਾ ਸਭ ਦਾ ਵਿਸ਼ਵਾਸ ਸਾਰਿਆਂ ਦੇ ਨਾਲ ਰੱਖ ਕੇ ਬਹੁਤ ਵਧੀਆ ਸਰਕਾਰ ਜਿਹੜੀ ਚਲਾਈ ਜਾਊਗੀ ਭਾਰਤੀਆ ਜਨਤਾ ਜਿੰਦਾਬਾਦ ਭਾਰਤੀਆ ਜਨਤਾ